ਜੇ ਆਪਣੇ ਵਰਕ ਪਲੇਸ ਤੇ ਸੇਫ ਨਹੀਂ ਹੈ ਤੇ ਸਾਡੇ ਇਸ ਸਮਾਜ ਦਾ ਕੀ ਫਾਇਦਾ? ਸਾਰੇ ਹਸਪੀਟਲਸ ਵਾਸਤੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਸਾਰੀ ਲੇਡੀਜ਼ ਦੀ ਵਰਕਿੰਗ ਵਾਸਤੇ, ਔਰ ਸਿਕਿਉਰਿਟੀ ਪਰਸਨਲ ਜਿਹੜੇ ਹੈਗੇ ਉਹੀ ਇਹ ਕੰਮ ਨਾ ਕਰਨ। ਜਸਟਿਸ ਨੂੰ ਡਿਲੇ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ justice delayed is justice denied. It's very well said.
ਕਿਹੜੇ ਜਿਹੜੇ ਕਲਪ੍ਰਿਟਸ ਨੇ ਮੇਨ, ਕਿਹਨਾਂ ਨੂੰ ਸਮਝਦੇ?
ਕਿ ਸਾਨੂੰ ਨਹੀਂ ਪਤਾ ਕੌਣ ਹੈ, ਕੌਣ ਨਹੀਂ ਹੈ। ਇਹ ਕੰਮ ਪੁਲਿਸ ਦਾ ਹੈ, ਇਹ ਗਵਰਨਮੈਂਟ ਦਾ ਹੈਗਾ, ਉਹ ਕਰਨ।
36 ਘੰਟੇ ਦੀ ਜੌਬ ਕਰਨ ਦੇ ਬਾਅਦ ਉਸ ਬੱਚੀ ਨਾਲ, ਉਸ ਕੁੜੀ ਨਾਲ, ਉਸ ਡਾਕਟਰ ਨਾਲ ਇਹ ਹਾਦਸਾ ਹੋਇਆ।
Babushahi ਦੇਖ ਰਹੇ ਹੋ ਤੁਸੀਂ। ਅੱਜ Sector 17 ਪਲਾਜ਼ਾ ਜਿਹੜਾ ਚੰਡੀਗੜ੍ਹ ਦਾ, ਉੱਥੇ ਡਾਕਟਰਾਂ ਦਾ ਹੜ੍ਹ ਆਇਆ ਹੋਇਆ। ਤੁਸੀਂ ਦੇਖ ਕੇ ਹੈਰਾਨ ਹੋਵੋਗੇ, ਬੇਹੱਦ ਵੱਡੀ ਗਿਣਤੀ 'ਚ ਅੱਜ ਸ਼ਹਿਰ ਦੇ ਵੱਖ-ਵੱਖ ਪ੍ਰਾਈਵੇਟ ਤੇ ਸਰਕਾਰੀ ਹਸਪੀਟਲਸ ਜਿਹੜੇ ਡਾਕਟਰਸ ਨੇ ਉਹ ਅੱਜ ਇਕੱਠੇ ਹੋਏ ਨੇ। ਉਹਨਾਂ ਨੇ ਏਕਾ ਦਿਖਾਇਆ। ਅੱਜ ਜੋ ਘਟਨਾ ਵਾਪਰੀ ਹੈ ਕੋਲਕਾਤਾ ਦੇ ਵਿੱਚ, ਇੱਕ ਲੇਡੀ ਡਾਕਟਰ ਦੇ ਨਾਲ ਜਿਹੜਾ ਜੋ ਇਨਸੀਡੈਂਟ ਹੋਇਆ, ਉਸ ਦੇ ਵਿਰੋਧ ਦੇ ਵਿੱਚ ਲਗਾਤਾਰ ਡਾਕਟਰਾਂ ਦਾ ਪ੍ਰੋਟੈਸਟ ਜਾਰੀ ਹੈ ਤੇ ਅੱਜ ਵੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਸੀਗਾ। ਤੇ ਕਿਸ ਤਰ੍ਹਾਂ ਦੀਆਂ ਡਿਮਾਂਡਸ ਨੇ ਜਿਹਦਾ ਤੇ ਕੀ ਇਹ ਚਾਹੁੰਦੇ ਨੇ, ਗੱਲਬਾਤ ਕਰਾਂਗੇ ਅਸੀਂ। ਕੀ ਨਾਮ ਹੈ ਮੈਮ?
ਡਾਕਟਰ ਰੋਮਿਕਾ ਵਡੇਰਾ, ਮੈਂ Indian Dental Association Mohali branch ਦੀ ਪ੍ਰੈਜ਼ੀਡੈਂਟ ਹਾਂ ਤੇ ਸਾਡੇ ਨਾਲ ਚੰਡੀਗੜ੍ਹ ਬ੍ਰਾਂਚ ਦੇ ਵੀ ਸਾਰੇ ਡਾਕਟਰਸ। ਮਤਲਬ ਇਹ ਸਿਰਫ ਡਾਕਟਰਾਂ ਵਾਲੀ ਕੋਈ ਗੱਲ ਨਹੀਂ ਹੈ, ਇਹ ਇੱਕ ਜਨਰਲ ਚੀਜ਼ ਹੈ, ਹਰ ਬੱਚੀ ਦੇ ਨਾਲ ਕੰਸਰਨਡ ਹੈ, ਜਿਹਦੇ ਕਰਕੇ ਅਸੀਂ ਖੜੇ ਹਾਂ। Doctors ਦੇ ਖਿਲਾਫ ਵਾਇਲੈਂਸ ਤੇ ਜਿਹੜੀ ਹੁੰਦੀ ਹੈ ਉਹ ਤੇ ਅਸੀਂ ਬੋਲ ਹੀ ਰਹੇ ਹਾਂ ਉਹਦੇ ਵਾਸਤੇ, ਬਟ ਜਿੰਨਾ ਗੰਦਾ ਬਰੂਟਲ ਜਿਹੜਾ ਇਨਸੀਡੈਂਟ ਹੋਇਆ ਉਧਰ, ਉਹਦੇ ਬਾਰੇ 'ਚ ਅਸੀਂ ਚੁੱਪ ਨਹੀਂ ਰਹਿ ਸਕਦੇ ਸੀ। ਸਾਨੂੰ ਬੋਲਣਾ ਸੀਗਾ। ਤੁਸੀਂ ਇਹ ਦੇਖੋ ਕਿ ਸਾਰੇ ਡਾਕਟਰਸ ਆਪਣਾ ਕੰਮ ਛੱਡ ਕੇ, ਜਿਹੜੀ ਉਹਨਾਂ ਨੇ ਓਥ ਲਈ ਹੋਈ ਹੈ ਕਿ ਅਸੀਂ ਕਦੀ ਪੇਸ਼ੈਂਟ ਨੂੰ ਆਖਰੀ ਸਾਹ ਤੱਕ ਬਚਾਵਾਂਗੇ, ਅਸੀਂ ਉਹ ਛੱਡ ਕੇ ਇੱਥੇ ਬੈਠੇ ਹਾਂ। ਇਹਦਾ ਮਤਲਬ ਕੁਝ ਬਹੁਤ ਹੀ ਵੱਡਾ ਹੈ, ਸਾਡੇ ਵਾਸਤੇ ਨਹੀਂ ਸਿਰਫ, ਪੂਰੇ ਸਮਾਜ ਵਾਸਤੇ, ਹਰ ਉਸ ਔਰਤ ਵਾਸਤੇ ਜਿਹੜੀ ਵਰਕ ਪਲੇਸ ਤੇ ਜਾਂਦੀ ਹੈ, ਉਹ ਹਸਪੀਟਲ ਸੀਗਾ ਜਾਂ ਕੋਈ ਹੋਰ ਵੀ ਹੈ, ਆਪਣੇ ਫੈਕਟਰੀ 'ਚ ਜਾਂਦੇ ਹੈ ਜਾਂ ਆਪਣੇ ਆਫਿਸ 'ਚ ਜਾਂਦੇ ਹੈ। ਜੇ ਆਪਣੇ ਵਰਕ ਪਲੇਸ ਤੇ ਸੇਫ ਨਹੀਂ ਹੈ ਤੇ ਸਾਡੇ ਇਸ ਸਮਾਜ ਦਾ ਕੀ ਫਾਇਦਾ? ਅਸੀਂ ਮਤਲਬ ਕਿਸ ਵਾਸਤੇ ਇੱਥੇ ਰਹਿ ਰਹੇ ਹਾਂ? ਤੇ ਸਾਡੀਆਂ ਮੰਗਾਂ ਇਹੀ ਹੈਗੀਆਂ ਕਿ ਇੱਕ ਤਾਂ ਸਾਰੇ ਹਸਪੀਟਲਸ ਵਾਸਤੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਸਾਰੀ ਲੇਡੀਜ਼ ਦੀ ਵਰਕਿੰਗ ਵਾਸਤੇ, ਔਰ ਸਿਕਿਉਰਿਟੀ ਪਰਸਨਲ ਜਿਹੜੇ ਹੈਗੇ ਉਹੀ ਇਹ ਕੰਮ ਨਾ ਕਰਨ, ਉਹੀ ਸਾਡੀ ਰੱਖਿਆ ਕਰਨ। ਸਾਡੀ FIR immediately launch ਕੀਤੀ ਜਾਵੇ ਔਰ ਉਹਦੇ ਤੇ ਵਰਕ ਕੀਤਾ ਜਾਏ। ਜਸਟਿਸ ਨੂੰ ਡਿਲੇ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ justice delayed is justice denied. It's very well said. ਤੇ ਜਸਟਿਸ ਜਲਦੀ ਤੋਂ ਜਲਦੀ ਮਿਲੇ ਔਰ ਇੰਨੀ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇ ਨਾ ਜਿਨ੍ਹਾਂ ਨੇ ਗਲਤ ਕੀਤਾ ਹੈ, ਕਿ ਦੁਬਾਰਾ ਕੋਈ ਕਰਨ ਤੋਂ ਪਹਿਲੇ ਲੱਖ ਵਾਰੀ ਜਾਂ ਹਜ਼ਾਰ ਵਾਰੀ ਇਹ ਗੱਲ ਸੋਚਣ।
ਕੀ ਲੱਗਦਾ ਇਹਦੇ ਪਿੱਛੇ ਅਸਲੀ ਕਿਹੜੇ ਜਿਹੜੇ ਕਲਪ੍ਰਿਟਸ ਨੇ ਮੇਨ, ਕਿਹਨਾਂ ਨੂੰ ਸਮਝਦੇ ਹੋ? ਲੱਗਦਾ ਵੀ ਉਹਨਾਂ ਨੂੰ ਸ਼ੈਲਟਰ ਕੋਈ ਪੋਲੀਟੀਕਲ ਮਿਲ ਰਹੀ ਹੈ ਇਸ ਵੇਲੇ?
ਦੇਖੋ, ਅਸੀਂ ਡਾਕਟਰ ਹਾਂ, ਅਸੀਂ ਪੋਲਿਟਿਕਸ ਵਿੱਚ ਨਹੀਂ ਵੜਨਾ ਚਾਹੁੰਦੇ। ਸਾਨੂੰ ਨਹੀਂ ਪਤਾ ਕੌਣ ਹੈ, ਕੌਣ ਨਹੀਂ ਹੈ। ਇਹ ਕੰਮ ਪੁਲਿਸ ਦਾ ਹੈ, ਇਹ ਗਵਰਨਮੈਂਟ ਦਾ ਹੈਗਾ। ਉਹ ਕਰਨ ਔਰ ਢੂੰਡਣ ਕਿ ਕੌਣ ਕਲਪ੍ਰਿਟਸ ਹੈ ਔਰ ਉਹਨਾਂ ਨੂੰ ਅੱਛੀ ਤਰ੍ਹਾਂ ਸਜ਼ਾ ਦੇ। ਇਹੀ ਸਾਡਾ ਮਕਸਦ ਹੈ ਅੱਜ ਇੱਥੇ ਸਾਰੇ ਕੰਮ ਛੱਡ ਕੇ ਇੱਥੇ ਇਕੱਠੇ ਹੋਣ ਦਾ।
ਤੁਸੀਂ ਦੱਸੋ ਜੀ, ਕੀ ਨਾਮ?
मैं doctor Varun Bajaj, Vice President, IDA Chandigarh State Branch। हम यहाँ, जैसे मैम ने कहा कि justice delayed is justice denied, मेरा भी यही मानना है कि हमारे को डॉक्टर को जल्दी से जल्दी जस्टिस मिलना चाहिए। ये लड़ाई केवल हमारी नहीं है, ये हर भारत की बेटी की लड़ाई है, क्योंकि हर लेडी जो है वो किसी ना किसी की बेटी है, किसी की मदर है, किसी की सिस्टर है। सो हमारा ये मानना है कि हमें जल्द से जल्द जस्टिस मिले और निर्भया कांड के बाद इस तरह का होना बहुत निराशपूर्ण है और इसलिए हम चाहते हैं कि जल्दी से जल्दी न्याय की प्राप्ति हो।
ਤੁਸੀਂ ਦੱਸੋ ਮੈਮ, ਕੀ ਨਾਮ ਹੈ?
ਹਾਂਜੀ, ਮੈਂ ਡਾਕਟਰ ਤ੍ਰਿਪਤਾ ਆਹਲੂਵਾਲੀਆ ਹੈਗੀ ਹਾਂ, Vice President of Indian Dental Association। ਜਿਵੇਂ ਕਿ ਡਾਕਟਰ ਰੋਮਿਕਾ ਨੇ ਕਿਹਾ ਹੈਗਾ, ਇਹ ਇੱਕ ਇੱਕ ਕੁੜੀ ਦੀ ਗੱਲ ਨਹੀਂ ਹੈਗੀ ਹੈ, ਇਹ ਸਾਰੀ ਕੁੜੀਆਂ ਦੀ ਗੱਲ ਹੈਗੀ ਹੈ। ਔਰ ਬੜੀ ਸ਼ਰਮ ਆਉਂਦੀ ਹੈ ਕਿ ਅੱਜ ਦੇ ਜ਼ਮਾਨੇ 'ਚ ਜਿੱਥੇ ਮੁੰਡੇ ਔਰ ਕੁੜੀਆਂ 'ਚ ਕੋਈ ਫਰਕ ਨਹੀਂ ਹੈ, ਕੁੜੀਆਂ ਇੱਕ ਸਟੈਪ ਮੁੰਡਿਆਂ ਤੋਂ ਅੱਗੇ ਹੈਗੀ ਹੈ, ਪਰ ਇਸ ਚੀਜ਼ ਵਿੱਚ ਸਾਨੂੰ ਬੇਟੀਆਂ ਨੂੰ ਘਰ ਬਿਠਾਉਣਾ ਪੈਂਦਾ ਹੈ, ਕਹਿਣਾ ਪੈਂਦਾ ਹੈ ਇਦਾਂ ਦੇ ਕੱਪੜੇ ਨਾ ਪਾਓ, ਰਾਤ ਬਰਾਤ ਨਾ ਜਾਓ। ਇਹ ਚੀਜ਼ ਮਤਲਬ ਜਿੱਥੇ ਕੁੜੀਆਂ ਇੰਨੀ ਅੱਗੇ, ਉੱਥੇ ਕੁੜੀਆਂ ਨੂੰ ਆਪਾਂ ਨੂੰ ਇਸ ਸਟੈਪ ਤੇ ਆ ਕੇ ਪਿੱਛੇ ਕਰਨਾ ਪੈਂਦਾ ਹੈ। ਇਹ ਬਹੁਤ ਹੀ ਬਹੁਤ ਡਿਸਹਾਰਟਨਿੰਗ ਨਿਊਜ਼ ਹੋਈ ਹੈ ਜਿਹੜੀ ਹੋਈ ਹੈ। ਜਿਹੜੇ ਡਾਕਟਰਸ ਲੋਕਾਂ ਦੀ ਜਾਨ ਬਚਾਉਂਦੇ ਹੈ, ਲੋਕਾਂ ਦੀ ਸੇਵਾ ਕਰਦੇ ਹੈ, 36 ਘੰਟੇ ਦੀ ਜੌਬ ਕਰਨ ਦੇ ਬਾਅਦ ਉਸ ਬੱਚੀ ਨਾਲ, ਉਸ ਕੁੜੀ ਨਾਲ, ਉਸ ਡਾਕਟਰ ਨਾਲ ਇਹ ਹਾਦਸਾ ਹੋਇਆ। ਮੈਂ ਹਰ ਪੇਰੈਂਟ ਨੂੰ ਰਿਕਵੈਸਟ ਕਰਾਂਗੀ ਕਿ ਆਪਣੇ ਮੁੰਡਿਆਂ ਨੂੰ, ਜਿਨ੍ਹਾਂ ਦੇ ਘਰ ਮੁੰਡੇ ਹੈ, ਉਹਨਾਂ ਨੂੰ ਬਚਪਨ ਤੋਂ ਇਹ ਟੀਚਿੰਗ ਦਿਓ ਕਿਵੇਂ ਭੈਣਾਂ ਨਾਲ, ਕਿਵੇਂ ਕੁੜੀਆਂ ਨਾਲ, ਕਿਵੇਂ ਮਾਵਾਂ ਨਾਲ, ਕਿਵੇਂ ਆਪਣੀ ਕਲਾਸਮੇਟਸ ਗਰਲਸ ਨਾਲ ਬਿਹੇਵ ਕਰਨਾ ਹੈ, ਤਾਂ ਕਿ ਇਦਾਂ ਦਾ ਹਾਦਸਾ, ਇਦਾਂ ਦਾ ਇਨਸੀਡੈਂਸ ਕਿਸੇ ਵੀ ਬੱਚੀ ਨਾਲ ਨਾ ਹੋਏ। So we want justice, we want justice.
ਹਾਂਜੀ, ਮੈਂ ਡਾਕਟਰ ਐਨ.ਕੇ. ਅਗਰਵਾਲ ਸਾਡੇ ਬਹੁਤ ਸੀਨੀਅਰ ਮੈਂਬਰ ਹੈਗੇ ਆ ਆਈਡੀਏ ਮੋਹਾਲੀ ਬ੍ਰਾਂਚ ਦੇ, ਇੰਡੀਅਨ ਡੈਂਟਲ ਐਸੋਸੀਏਸ਼ਨ ਦੇ। ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗੀ, ਪਲੀਜ਼ ਉਹ ਵੀ ਬੋਲਣ। ਵਿਮਨ ਤਾਂ ਅੰਡਰਸਟੈਂਡ ਕਰ ਹੀ ਰਹੀ ਹੈ, ਸਾਡੇ ਨਾਲ ਹਰ ਕੋਈ, ਹਰ ਕਿਸੇ ਦੀ ਸਪੋਰਟ ਹੋਣੀ ਚਾਹੀਦੀ ਹੈ।
ਜੀ ਡਾਕਟਰ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਕਿ ਮਤਲਬ ਸਾਈਕੀ ਕਿਸ ਤਰ੍ਹਾਂ ਦੀ ਹੁੰਦੀ ਹੈ ਇੰਨਾ, ਕਿਉਂਕਿ ਨਾਰਮਲ ਇੱਕ ਜਿਹੜਾ ਇੱਕ ਹਿਊਮਨ ਆ, ਇਸ ਤਰ੍ਹਾਂ ਸੋਚ ਵੀ ਨਹੀਂ ਸਕਦਾ ਜੋ ਹੋਇਆ ਉੱਥੇ ਲੇਡੀ ਡਾਕਟਰ ਨਾਲ।
ਮੈਨੂੰ ਬੜਾ ਦੁੱਖ ਹੁੰਦਾ ਹੈ ਇਹ ਗੱਲ ਸੋਚ ਕੇ ਵੀ ਕਿ ਵੀ ਕਿਵੇਂ ਇਨਸਾਨ ਇੰਨਾ ਹੀ ਦਰਿੰਦਗੀ ਕਰ ਸਕਦਾ। ਇੱਕ ਇਨਸਾਨ ਇੱਕ ਲੇਡੀ ਨਾਲ ਜਾਂ ਕਿਸੇ ਨਾਲ ਵੀ, ਇਨਸਾਨ ਇਨਸਾਨ ਨਾਲ ਇੰਨੀ ਦਰਿੰਦਗੀ ਕਿਵੇਂ ਕਰ ਸਕਦਾ? ਉਹ ਸੁਸਾਇਟੀ ਦੇ ਵਿੱਚ ਵੀ I want a change, total change in the society। ਇੱਕ ਦੂਸਰੇ ਦੇ ਨਾਲ ਪਿਆਰ ਜੋ ਹੈ ਨਾ, ਉਹ ਵਧਣਾ ਚਾਹੀਦਾ ਸਾਰਿਆਂ ਦਾ। This is what I want. ਔਰ ਜੋ ਜਿਵੇਂ ਨਿਊਜ਼ ਆ ਰਹੀ ਹੈ, ਉਹ ਸਾਰੀ ਨਿਊਜ਼ ਦੇ ਵਿੱਚ ਐਂਬੀਗੁਇਟੀ ਬਹੁਤ ਜ਼ਿਆਦਾ ਹੈ।
There is no clarity. ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। For such incident, when there is so much of a ambiguity in the incident, that means ਕਿ there is something more than what has happened there. ਔਰ ਉਹ ਬੱਚੀ ਦੇ ਨਾਲ ਇਹ ਕਿਉਂ ਹੋਇਆ, ਕੌਣ ਕੌਣ ਇਨਵੋਲਵ ਹੋਏ? ਇੱਕ ਬੰਦਾ ਇੰਨੀ ਜ਼ਿਆਦਾ ਦਰਿੰਦਗੀ ਨਹੀਂ ਕਰ ਸਕਦਾ, ਇਹ ਤਾਂ ਸ਼ੋਰ ਹੈ, ਲੇਕਿਨ ਕੌਣ ਕੌਣ ਇਨਵੋਲਵ ਹੋਏ, this needs a thorough investigation and really we want a justice. ਅਸੀਂ ਆਪਣੇ ਕਲੀਨਿਕ, ਆਪਣਾ ਕੰਮ ਛੱਡ ਕੇ ਇੱਥੇ ਇਸੇ ਕਰਕੇ ਸਾਰੇ ਆਏ ਹੋਏ ਹਾਂ and we'll continue this agitation till we get the justice from the government.
ਸੋ ਤੁਸੀਂ ਹਾਂਜੀ।
Just one line. Just one line. It's an unapologetic demand. You give us security, we give you service. Without security, no service. There is no need to apologize for this. We are not on the back foot for this. There is no other profession where such large number of women do night duties. It is the government's duty to give us protection. Don't expect service if you can't give it. Even for the nurses, it's the same. 70% of workforce in all hospitals is by nurses, female staff. Why the government is keeping a back foot on Central Protection Act?
Exactly.
Simple demand. That's it. Nothing else.
ਮੇਰਾ ਗਵਰਨਮੈਂਟ ਨਾਲ ਤਾਂ ਚਲੋ ਜੋ ਮੈਮ ਨੇ ਡਿਮਾਂਡਸ ਰੱਖੀਆਂ ਉਹ ਹੈ ਹੀ, ਬਟ ਮੈਂ ਇੱਕ ਹੋਰ ਚੀਜ਼ ਇਹਦੇ ਵਿੱਚ ਰੇਜ਼ ਕਰਨਾ ਚਾਹਾਂਗੀ ਕਿ ਆਪਣੇ ਹਰ ਸਿਟੀ ਵਿੱਚ ਕੁਝ ਪ੍ਰੀਮੀਅਰ ਔਰ ਅੱਛੀਆਂ ਇੰਸਟੀਚਿਊਟਸ ਹੈ, ਜਿਵੇਂ ਪੀਜੀਆਈ, ਜੀਐਮਸੀਐਚ 32, ਸਭ ਦੇ ਹੈਡਸ ਇੱਥੇ ਮੌਜੂਦ ਹੈ ਤੇ ਉਹਨਾਂ ਨੂੰ ਕੁਝ ਆਪਣੀ ਇੰਸਟੀਚਿਊਟ ਦੇ ਵਿਦਇਨ ਹੀ ਇਸ ਤਰ੍ਹਾਂ ਦਾ ਲਾਅ ਜਾਂ ਕੁਝ ਐਨਫੋਰਸਮੈਂਟ ਲਿਆਉਣੀ ਚਾਹੀਦੀ ਹੈ to make it safe for the female doctors working over there. ਤੋ ਜਿੰਨੇ ਵੀ ਕਾਲਜਸ ਹੈ, ਹਸਪੀਟਲਸ ਹੈ, ਉਹਨਾਂ ਦੇ ਹੈਡਸ, ਉਹਨਾਂ ਦੇ ਪ੍ਰਿੰਸੀਪਲਸ ਕੁਝ ਇਸ ਤਰ੍ਹਾਂ ਦੇ ਲਾਜ਼ ਆਪਣੇ ਐਟਲੀਸਟ ਏਰੀਆ ਵਿੱਚ ਲਿਆਉਣ ਕਿ ਉਹ ਵਰਕ ਪਲੇਸ ਨੂੰ ਅਸੀਂ ਸੇਫ ਕਰੀਏ ਐਂਡ then definitely government ਵੀ ਕਰੇ। ਦੂਸਰਾ ਜੋ ਮੈਂ ਪੁਆਇੰਟ ਰੇਜ਼ ਕਰਨਾ ਚਾਹ ਰਹੀ ਹਾਂ, ਐਵਰੀਵਨ is saying ਕਿ ਅਸੀਂ ਆਪਣੀ ਬੇਟੀਆਂ ਲਈ ਵਰਿਡ ਹੈ। ਮੈਂ ਉਲਟਾ ਕਵਾਂਗੀ, I am a mother of, ਮੇਰੇ ਦੋ ਬੇਟੇ ਹੈ, ਮੈਂ ਕਵਾਂਗੀ ਮੈਂ ਆਪਣੇ ਬੇਟਿਆਂ ਲਈ ਵਰਿਡ ਹਾਂ, ਮੋਰ ਵਰਿਡ ਹਾਂ, because ਮੈਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਸੁਸਾਇਟੀ ਦਿਖਾ ਰਹੀ ਹਾਂ, ਵਾਟ ਟ੍ਰੈਂਡ ਇਹ ਮੇਰੇ ਮੁੰਡਿਆਂ ਲਈ ਕੀ ਟ੍ਰੈਂਡ ਸੈੱਟ ਕਰ ਰਿਹਾ ਹੈ ਕਿ ਇਸ ਕੰਟਰੀ ਵਿੱਚ ਕੀ ਹੁੰਦਾ ਹੈ, ਕੀ ਹੁੰਦਾ ਆ ਰਿਹਾ, ਮੈਂ ਉਹਨਾਂ ਨੂੰ ਕਿਸ ਤਰ੍ਹਾਂ ਸਮਝਾਵਾਂਗੀ ਔਰ ਇਸ ਚੀਜ਼ ਦੀ ਜਸਟੀਫਿਕੇਸ਼ਨ ਕਿੱਦਾਂ ਦੇਵਾਂਗੀ। ਤੇ I would say ਕਿ all these acts of rape ਜਾਂ ਜੋ ਵੀ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਇਹ ਟ੍ਰੈਂਡ ਫੀਮੇਲਸ ਲਈ ਵਰੀਸਮ ਤਾਂ ਹੈ ਹੀ ਹੈ, it is more worrisome ਔਰ ਡੇਂਜਰਸ ਸਾਡੇ ਆਦਮੀਆਂ ਲਈ, ਸਾਡੀ ਨੈਕਸਟ ਜਨਰੇਸ਼ਨ ਬॉयਜ਼ ਲਈ, ਜਿੱਥੇ ਅਸੀਂ ਇੱਕ ਪਾਸੇ ਇਕੁਐਲਿਟੀ ਆਫ ਵਰਕ ਪ੍ਰਮੋਟ ਕਰ ਰਹੇ ਹਾਂ ਕਿ ਘਰ ਦੇ ਕੰਮ ਆਦਮੀ ਕਰ ਰਿਹਾ, ਸਭ ਕੁਝ ਕਰ ਰਿਹਾ, but where is equality on the other front also? So we have to protect our boys also ਕਿ ਉਹ ਇਹਨਾਂ ਚੀਜ਼ਾਂ ਨੂੰ ਤੋਂ ਲੈਸਨ ਲੈ ਕੇ ਅੱਗੇ ਕਿਸ ਤਰ੍ਹਾਂ ਦੇ ਨੌਜਵਾਨ ਬਣਨਗੇ। ਤੇ ਮੇਰਾ ਤਾਂ ਜ਼ਿਆਦਾ ਵਰੀਸਮ ਟ੍ਰੈਂਡ ਇਸ ਪਾਸੇ ਲਈ ਹੈ। ਔਰ ਦੂਸਰਾ ਇਹ ਕਿ ਪ੍ਰੀਮੀਅਰ ਇੰਸਟੀਚਿਊਟ ਜੋ ਵੀ ਸਿਟੀ ਵਿੱਚ ਹੈ, ਉਹ ਐਟਲੀਸਟ ਲੋਕਲ ਲੈਵਲ ਤੇ ਆਪਣੀ ਇੰਸਟੀਚਿਊਟ ਤੇ ਤਾਂ ਕੁਝ ਐਕਸ਼ਨਸ ਸਟਾਰਟ ਕਰਨ ਟੂ ਮੇਕ it safe.
ਜਿਹੜੀ ਸੀਪੀਏ ਦੀ ਗੱਲ ਹੋ ਰਹੀ ਹੈ ਜੀ, ਸੀਪੀਏ ਬਾਰੇ ਵੀ ਦੱਸੋ ਕਿ ਤੁਸੀਂ ਜਿਹੜੀ ਡਿਮਾਂਡ ਕਰ।
मैं सिर्फ ये कहना चाहती हूँ, इतना जघन्य अपराध हुआ है, एक ऑन ड्यूटी डॉक्टर का मर्डर, ब्रूटली रेप्ड मर्डर कर देते, बहुत मर्डर होते हैं। जिस किस्म से उसकी शरीर के साथ खिलवाड़ किया है, वो सपने में भी हम नहीं सोच सकते कि किसी के साथ होना चाहिए। आप ये बताइए कि ये सब देख के और इतने अत्याचार Doctors के ऊपर होते हैं, कौन अपने आगे आने वाले बच्चों को Doctors बनाएगा? एक दिन आएगा जब आप लोग तरस जाएंगे जनरल पब्लिक कि उनको सही ट्रीटमेंट मिले, क्योंकि आपको Doctors नहीं मिलेंगे। Doctors नहीं बनाएंगे हम अपने बच्चों को। मेरे दोनों बेटे मैंने Doctors नहीं बनाए, आगे और आने वाले हमारे फेलो बीइंग्स भी Doctors नहीं बना रहे अपने बच्चों को। आप सारी जनता ये समझे कि हमारा प्रोफेशन कितने प्रेशर में काम कर रहा है।
मैं आपको एक छोटी सी बात शेयर करना चाहती हूँ अपनी डॉटर की। वो मेडिकल प्रोफेशन में नहीं है, बट जिस तरह का डर मैंने 2 दिन पहले उसके अंदर देखा, वो घर में सुबह पढ़ती है घर बैठ के, वो आर्किटेक्ट है, लेकिन उसका मुझे फ़ोन आया कि मम्मा, बाहर माली अंकल आए हैं, मुझे उनसे भी डर लग रहा है और मैं अंदर से कुंडी लगा के बैठी हूँ, क्योंकि वो डाउट जो है इन जनरल हर ਮੇਲ ਕੇ ਉੱਪਰ ਕਰੀਪ ਕਰ ਰਿਹਾ ਹੈ। ਤੇ ਸਾਨੂੰ ਸਾਰਿਆਂ ਨੂੰ ਇਹ ਸੋਚਣਾ ਪਏਗਾ ਕਿ ਅਸੀਂ ਬੇਟੀਆਂ ਨੂੰ ਕਿਹੋ ਜਿਹੀ ਜ਼ਿੰਦਗੀ ਦੇ ਰਹੇ ਹਾਂ। ਇਹ ਬਹੁਤ ਵੱਡੀ ਗੱਲ ਹੈ ਔਰ ਸਾਰਿਆਂ ਦੇ ਘਰ ਬੇਟੀ ਵੀ ਹੈ, ਭੈਣ ਵੀ ਹੈ, ਮੰਮੀ ਵੀ ਹੈ, ਕੋਈ ਨਾ ਕੋਈ ਤਾਂ ਹੈ। ਜਿਨ੍ਹਾਂ ਦੇ ਬੇਟੇ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦੇ ਘਰ ਕੋਈ ਹੋਰ ਲੇਡੀ ਨਹੀਂ ਹੈ। ਸਾਨੂੰ ਸਾਰਿਆਂ ਨੂੰ ਇਹਦੇ ਉੱਪਰ ਸੋਚਣਾ ਪਏਗਾ।
ਠੀਕ ਹੈ ਜੀ, ਸ਼ੁਕਰੀਆ। ਸੋ ਗੱਲਬਾਤ ਅਸੀਂ ਕੀਤੀ ਹੈ ਕਾਫੀ Doctors ਦੇ ਨਾਲ ਤੇ ਸਪੈਸ਼ਲੀ ਫੀਮੇਲ Doctors ਦਾ ਇਸ ਤੇ ਕੀ ਕਹਿਣਾ ਹੈ। ਤੁਸੀਂ ਦੇਖ ਰਹੇ ਹੋ ਲਗਾਤਾਰ ਪੂਰੇ ਦੇਸ਼ ਭਰ ਦੇ ਵਿੱਚ ਹੀ ਜਿਹੜਾ ਇਸੇ ਤਰ੍ਹਾਂ ਪ੍ਰੋਟੈਸਟਾਂ ਦਾ ਮਾਹੌਲ ਜਾਰੀ ਹੈ। ਜਦੋਂ ਤੋਂ ਇਹ 9 ਅਗਸਤ ਨੂੰ ਇਹ ਘਟਨਾ ਹੋਈ, ਬੜੀ ਘਿਨੌਣੀ ਇਹ ਘਟਨਾ ਸੀਗੀ, ਤੇ ਉਸ ਤੋਂ ਬਾਅਦ Doctors ਜਿਹੜੇ ਨੇ ਉਹ ਸੜਕਾਂ ਤੇ ਨੇ, ਆਪਣਾ ਕੰਮਕਾਰ ਛੱਡ ਕੇ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਡਿਮਾਂਡਸ ਉਹਨਾਂ ਦੀਆਂ ਕਾਫੀ ਨੇ, ਸੀਪੀਏ ਦੀ ਉਹ ਗੱਲ ਕਰ ਰਹੇ ਨੇ ਤੇ ਨਾਲ ਨਾਲ ਮੇਨਲੀ ਜਿਹੜਾ ਹੈਗਾ ਇਨਸਾਫ ਦੀ ਉਹ ਮੰਗ ਕਰ ਰਹੇ ਨੇ। ਤੇ 17 ਸੈਕਟਰ ਦਾ ਜਿਹੜਾ ਪਲਾਜ਼ਾ, ਜਿਹੜਾ ਚੰਡੀਗੜ੍ਹ ਦਾ ਹਾਰਟ ਇਸ ਨੂੰ ਕਿਹਾ ਜਾਂਦਾ ਹੈ, ਇੱਥੇ ਡਾਕਟਰਾਂ ਨੇ ਅੱਜ ਇੱਕ ਵੱਡਾ ਇਕੱਠ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਜਨਰਲ ਪਬਲਿਕ ਹੈ ਜਿਹੜੀ, ਹਰੇਕ ਲੰਘਦਾ ਟੱਪਦਾ ਜਿਹੜਾ ਬੰਦਾ ਉਹ ਇਹਨਾਂ ਨੂੰ ਦੇਖੇ, ਉਹ ਇਹਨਾਂ ਦੇ ਦਰਦ ਨੂੰ ਸਮਝੇ। ਤੇ ਕਿਉਂਕਿ ਡਾਕਟਰਾਂ ਇਕੱਲੀ ਸਿਰਫ ਕੁੜੀਆਂ ਦੀ ਸਿਕਿਉਰਿਟੀ ਦੀ ਗੱਲ ਨਹੀਂ, ਇਹ ਡਾਕਟਰਾਂ ਦੇ ਪ੍ਰੋਫੈਸ਼ਨ ਨੂੰ ਵੀ ਕਿਸ ਤਰ੍ਹਾਂ ਦੇ ਨਾਲ ਉਹਨਾਂ ਤੇ ਅਟੈਕ ਹੋ ਰਿਹਾ ਉਹਦੇ ਬਾਰੇ ਵੀ ਜਿਵੇਂ ਇਹਨਾਂ ਨੇ ਡਿਮਾਂਡਸ ਆਪਣੀਆਂ ਰੱਖੀਆਂ ਨੇ, ਗੱਲਬਾਤ ਕੀਤੀ ਹੈ, ਸੋ ਉਸ ਬਾਰੇ ਵੀ ਇਹ ਚਾਹੁੰਦੇ ਨੇ ਕਿ ਪਬਲਿਕ ਜਿਹੜੀ ਹੈ ਉਹ ਧਿਆਨ ਦੇਵੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.